ਹੈਲੋ ਜੀ, Lifestyle with Gagandeep Kaur ਤੇ ਆਪ ਜੀ ਦਾ ਸਵਾਗਤ ਹੈਗਾ ਜੀ। ਆਪਾਂ ਇਹ Salwar ਕੱਪੜੇ ਸਿਉਂ ਰਹੇ ਸੀ ਤੇ Salwar ਦੇ ਜਿਹੜੇ ਬਾਲੇ ਹੁੰਦੇ ਨਾ, ਤੇ ਬਾਲਿਆਂ ਦੀ ਕਟਿੰਗ ਕਰ ਰਹੇ ਸੀਗੇ ਤੇ ਇਹ ਬਾਲਿਆਂ ਨੂੰ ਆਪਾਂ ਦੂਹਰੇ ਕਰ ਲਿਆ ਹੈਗਾ। ਤੇ ਇਹ ਆਪਾਂ ਨਾ 31 ਇੰਚ ਦੇ ਬਾਲੇ ਕੱਟੇ ਸੀਗੇ ਤੇ ਇਹ ਆਪਣੀ ਵੀ ਜਿਹੜੀ ਪੌਂਚਾ ਹੈਗਾ, ਇਹ ਕਢਾਈ ਕਰੀ ਹੋਈ ਹੈਗੀ ਫੁੱਲ ਹਨਾ ਹੈਗਾ ਇਸ ਤੇ। ਤੇ ਉਸ ਦੇ ਹਿਸਾਬ ਨਾਲ ਆਪਾਂ ਇੱਥੇ ਜਿਹੜੀ ਮੂਹਰੀ ਯਾਨੀ ਕਿ ਪੌਂਚਾ ਜੀ, ਉਹ ਆਪਾਂ ਇੱਥੇ 14 ਇੰਚ ਦਾ ਰੱਖਿਆ ਹੈਗਾ, ਦੂਹਰਾ ਕਰਕੇ 7 ਇੰਚ ਦਾ ਹੋ ਜਾਊਗਾ। ਨਿਸ਼ਾਨੀ ਲਾ ਰਹੇ ਹਾਂਗੇ ਹੁਣ ਤੇ ਉਧਰੋਂ ਆਪਾਂ ਇਹ ਇਸ ਤਰ੍ਹਾਂ 7-7 ਇੰਚ ਤੇ ਨਿਸ਼ਾਨੀ ਲਾ ਕੇ 31 ਇੰਚ ਤੇ ਆਪਾਂ ਰੱਖਿਆ ਹੈਗਾ ਤੇ ਆਪਾਂ ਇਹ 32 ਇੰਚ ਰੱਖ ਲਿਆ ਸੀ, 1 ਇੰਚ ਆਪਾਂ ਨੀਚੇ ਤੋਂ ਪੌਂਚੇ ਨੂੰ ਲਾਵਾਂਗੇ ਬਾਅਦ ਵਿੱਚ। ਤੇ 31 ਇੰਚ ਦਾ ਆਪਾਂ ਇਹ ਬਾਲਾ ਰੱਖਿਆ ਹੈਗਾ ਤੇ ਜਿਹੜਾ ਸਾਈਡ ਤੇ ਕੱਪੜਾ ਹੈਗਾ, ਇਹਨੂੰ ਆਪਾਂ ਸਾਰਿਆਂ ਨੂੰ ਕੱਟ ਦੇਵਾਂਗੇ। ਇਹਨੂੰ ਆਪਾਂ ਦੂਹਰਾ ਕਰ ਲਿਆ ਸੀਗਾ, ਕੱਪੜੇ ਨੂੰ ਦੂਹਰਾ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਨਾ, ਇਸ ਨੂੰ ਆਪਾਂ ਕੱਟ ਦੇਵਾਂਗੇ ਜੀ। ਇਹ ਬਾਲੇ ਹੈਗੇ Salwar ਦੇ। ਇਹ ਨਾ ਇੱਕ ਕਮੈਂਟ ਆਇਆ ਸੀ ਉਹਦੇ ਭੈਣ ਦਾ ਕਿ Salwar ਦੀ ਕਟਿੰਗ ਵੀ ਸਮਾਰ ਕੇ ਦੱਸਿਓ ਤੁਸੀਂ। ਤੇ ਇਹ ਆਪਾਂ ਜਿਹੜੀ ਅੱਜ Salwar ਬਣਾਵਾਂਗੇ ਨਾ, ਇਹ Salwar ਆਪਾਂ ਬਣਾਵਾਂਗੇ ਝੋਲੀ ਕੱਢ ਕੇ। ਇੱਕ ਤਾਂ ਹੁੰਦੀ ਨਾ ਵੀ ਦੂਹਰੇ ਕੁੰਦੇ ਦੀ ਝੋਲੀ ਆਪਾਂ ਰੱਖ ਕੇ ਬਣਾਉਣੇ ਹੁੰਦੇ ਹੈਗੇ, ਇੱਕ ਕਿਹਰੇ ਕੁੰਦੇ ਦੀ ਹੁੰਦੀ ਹੈ Salwar. ਇਹ ਆਪਾਂ ਝੋਲੀ ਕੱਢ ਕੇ ਵਿੱਚੋਂ Salwar ਬਣਾਵਾਂਗੇ, ਦੂਹਰੇ ਕੁੰਦੇ ਦੀ Salwar ਹੁੰਦੀ ਹੈ ਜਿਹੜੀ, ਉਹ ਬਣ ਜੂਗੀ। ਤੇ ਇਹ ਆਪਾਂ ਐਕਸਟਰਾ ਕੱਪੜਾ ਲਾਹ ਦਿੱਤਾ ਜੀ। ਤੇ ਇਹ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ 1.5 ਇੰਚ ਦੀ ਇੱਥੇ ਕਾਟ ਕਿਵੇਂ ਪਾਉਣੀ ਹੁੰਦੀ ਹੈ। ਜਿਹੜੀ ਆਪਾਂ Salwar ਜਿਹੜੀ ਹੁੰਦੀ ਆਪਣੀ ਨੀਚੇ ਡਿੱਗਦੀ ਹੁੰਦੀ ਹੈ ਤੇ ਪੌਂਚਿਆਂ ਕੋਲੋਂ ਨੀਵੀਂ ਜਿਹੀ ਹੋਈ ਰਹਿੰਦੀ ਹੈ, ਉਹ ਨਹੀਂ ਹੁੰਦੀ। ਇਸ ਤਰ੍ਹਾਂ 1.5 ਇੰਚ ਦੀ ਕਾਟ ਆਪਾਂ ਇਹ ਜਿਹੜੇ ਪਾਸੇ ਆਪਣੇ ਪੌਂਚੇ ਆ ਉਸ ਪਾਸੋਂ ਛੱਡ ਕੇ ਜਿਹੜੇ ਪਾਸੇ ਆਪਾਂ ਬਾਲ ਪਾਉਣੇ ਹੁੰਦੇ ਉਸ ਪਾਸੇ ਰੱਖਣੀ ਹੁੰਦੀ ਹੈ। ਪਿਛਲੇ ਵਾਰੀ ਵੀ ਆਪਾਂ ਦੱਸੀ ਸੀ ਵੀਡੀਓ ਦੇ ਵਿੱਚ ਤੇ ਸ਼ਾਇਦ ਉਸ ਵਕਤ ਸਮਝ ਨਹੀਂ ਆਈ ਭੈਣ ਨੂੰ ਇੱਕ ਨੂੰ, ਤੇ ਉਹਨੇ ਕਮੈਂਟ ਕਰਕੇ ਆਖਿਆ ਸੀਗਾ ਤੇ ਵੀ ਇਸ ਤਰ੍ਹਾਂ ਵੀ ਮੈਨੂੰ ਸਮਝ ਘੱਟ ਆਈ ਹੈਗੀ। ਤੇ ਮੈਂ ਕਿਹਾ ਚੱਲ ਵੀ ਮੈਂ ਅੱਜ ਚਲੋ ਕੱਪੜੇ ਕੱਟ ਹੀ ਰਹੀ ਸੀਗੇ ਜੀ ਤੇ ਕੱਪੜੇ ਸਿਉਣੇ ਸੀ ਆਪਾਂ, ਤੇ ਫਿਰ ਮੈਂ ਕਿਹਾ ਵੀ ਚੱਲ ਆਪਾਂ ਵੀਡੀਓ ਵੀ ਬਣਾਈ ਦਿੰਦੇ ਹਾਂ। ਆਹ ਦੇਖੋ ਜੀ, ਆਪਾਂ 1.5 ਇੰਚ ਦੀ ਕਾਟ ਪਾ ਕੇ ਤੇ ਆਪਾਂ ਕੰਨੀ ਤੀਕਰ ਲੈ ਗਏ ਹੈਗੇ ਹੈ ਨਾ, ਤੇ ਇੱਥੋਂ ਆਪਾਂ 1.5 ਇੰਚ ਦੀ ਕਾਟ ਪਾ ਦੇਵਾਂਗੇ। 1.5 ਇੰਚ ਦੀ ਕਾਟ ਜੇ ਆਪਾਂ ਪਾਵਾਂਗੇ, ਜਿਵੇਂ ਹੁਣ 31 ਜਿੰਨੀ ਆਪਾਂ Salwar ਰੱਖੀ ਉਸ ਹਿਸਾਬ ਨਾਲ ਹੀ ਆਪਾਂ 1.5 ਇੰਚ ਦੀ ਕਾਟ ਇੱਥੇ ਪਾਉਣੀ ਹੁੰਦੀ। ਮੈਂ 31 ਇੰਚ ਦੀ Salwar ਕੱਟਦੀ ਹੁੰਦੀ ਹੈਗੀ, ਚਾਹੇ ਜਿੰਨੀ ਆਪਾਂ Salwar ਕੱਟੀ ਹੋਵੇ, ਪਰ 1.5 ਇੰਚ ਦੀ ਕਾਟ ਇੱਥੇ ਪੈਂਦੀ ਪੈਂਦੀ, ਫੇਰ ਹੀ ਆਪਣੀ Salwar ਸਹੀ ਆਊਗੀ, ਮੂਹਰੇ ਡਿੱਗਦੀ ਨਹੀਂ ਜੀ। ਤੇ ਤੁਸੀਂ ਜਦੋਂ Salwar ਬਣ ਗਈ ਉਦੋਂ ਤੁਸੀਂ ਦੇਖਿਓ। ਆਪਾਂ ਜਾਣਕਾਰੀ ਇਹਦੇ ਵਿੱਚ ਪੂਰੀ ਦੱਸੀ ਹੈਗੀ, ਸ਼ਾਇਦ ਕੁਛ ਚੀਜ਼ਾਂ ਮੇਰੀਆਂ ਸਮਝ ਨਾ ਆਉਣ ਭੈਣਾਂ ਨੂੰ ਹੈ ਨਾ, ਪਰ ਫਿਰ ਵੀ ਮੈਨੂੰ ਐ ਸੀ ਮੈਂ ਕਿਹਾ ਵੀ ਜਿੰਨਾ ਕੁ ਆਪਾਂ ਨੂੰ ਪਤਾ ਆਪਾਂ ਜ਼ਰੂਰ ਦੱਸ ਗਏ ਹੈ ਨਾ। ਤੇ ਇਹ ਆਪਣੇ ਬਣ ਗਏ ਜੀ ਬਾਲੇ ਤੇ ਇਸ ਪਾਸੇ ਆਪਣਾ ਪੌਂਚਾ ਬਣੂਗਾ ਜੀ। ਤੇ ਪੌਂਚੇ ਤੋਂ ਉੱਪਰਲੇ ਹਿੱਸੇ ਹੀ ਆਪਣਾ ਮਤਲਬ ਇਹ ਕਢਾਈ ਰਹੂਗੀ। ਤੇ ਇੱਥੋਂ ਆਪਾਂ 2.5 ਇੰਚ ਦਾ ਪੌਂਚਾ ਬਣਾਵਾਂਗੇ ਮੂਹਰੀ, ਤੇ ਉਸ ਤੋਂ ਐਕਸਟਰਾ ਜਿਹੜਾ ਕੱਪੜਾ ਹੈਗਾ ਥੋੜ੍ਹਾ ਜਿਹਾ ਬਚਿਆ ਸੀ, ਉਹਨੂੰ ਆਪਾਂ ਕੱਟ ਦੇਵਾਂਗੇ ਜੀ।
2.75 ਇੰਚ ਦਾ ਆਪਾਂ ਇੱਥੇ ਰੱਖਾਂਗੇ ਪੌਂਚਾ, ਕਿਉਂਕਿ ਅੱਧੇ ਇੰਚ ਤੋਂ ਥੋੜ੍ਹਾ ਜਿਹਾ ਘੱਟ ਹੀ ਹੁੰਦਾ ਜਿਹੜਾ ਵਿੱਚ ਸਿਉਣ ਦੇ ਆ ਜਾਂਦਾ ਹੁੰਦਾ ਗਾ, ਅਤੇ 2.5 ਇੰਚ ਦੇ ਆਪਣੇ ਫਿਰ ਰਹਿ ਜਾਣਗੇ, ਮੂਹਰੀ ਰਹਿ ਜੂਗੀ ਇੱਥੇ ਪੌਂਚੇ, ਅਤੇ 0.75 ਇੰਚ ਦਾ ਆਪਾਂ ਰੱਖ ਲਾਂਗੇ ਜੀ ਇੱਥੇ ਕੱਪੜਾ, ਬਾਕੀ ਕੱਟ ਦੇਵਾਂਗੇ ਆਪਾਂ।
ਪਤਾ ਵੀ ਲੱਗ ਜੇ। ਆਹ ਹੁੰਦੀ ਹੈ ਕੰਨੀ, ਜਿਹੜੀ ਕੰਨੀ ਵਾਲਾ ਪਾਸਾ ਹੁੰਦਾ ਆਪਾਂ ਉਸ ਪਾਸੇ Salwar ਬਣਾਉਣੀ ਹੈ, ਠੀਕ ਹੈ ਨਾ। ਤੇ ਆਪਾਂ ਜਿਵੇਂ ਇੱਥੋਂ ਰੱਖ ਲਈਏ, 31 ਇੰਚ ਰੱਖਿਆ ਆਪਾਂ, ਇੱਥੋਂ ਲੈ ਕੇ ਸਹੀ ਨਿਸ਼ਾਨੀ ਕਰ ਲਈਏ ਕੰਨੀ ਤੋਂ ਲੈ ਕੇ, ਤੇ ਜਿਵੇਂ ਮੈਂ ਬਾਲੇ 31 ਇੰਚ ਦੇ ਕੱਟੇ ਆ ਤੇ 31 ਇੰਚ ਹੀ ਆਪਾਂ ਇੱਥੇ ਰੱਖਾਂਗੇ। ਤੇ ਇੱਥੇ ਜਿਹੜੀ ਆਪਾਂ ਹੁਣ ਜਿਵੇਂ ਬਾਲਾ ਲੈਤਾ ਗਾ, ਉਹ ਬਾਲਾ ਆਪਣਾ ਹੈਗਾ ਗਾ ਵੀ ਮਤਲਬ ਜਿੰਨਾ ਆਪਾਂ ਪੌਂਚਾ ਬਣਾਉਣਾ ਗਾ, ਮੂਹਰੀ ਰੱਖਣੀ ਹੈ, ਉਸ ਤੋਂ ਐਕਸਟਰਾ ਜ਼ਿਆਦਾ ਰੱਖਿਆ ਹੋਇਆ ਗਾ। ਇਸ ਲਈ ਆਪਾਂ ਇੱਥੇ ਸਿਰਫ ਓਨਾ ਹੀ ਕੱਪੜਾ ਲੈਣਾ ਜਿੰਨਾ ਕੁ ਕੰਨੀ ਦੇ ਵਿੱਚ ਆ ਜਾਊਗਾ, ਕਿ ਸਿਉਣ ਦੇ ਵਿੱਚ ਆ ਜਾਊਗਾ, ਵੱਧ ਨਹੀਂ ਲੈਣਾ ਆਪਾਂ। ਇਸ ਲਈ ਆਪਾਂ 1 ਇੰਚ ਹੀ ਰੱਖਾਂਗੇ ਬਸ। ਇੱਧਰੋਂ ਕੰਨੀ ਵਾਲੇ ਪਾਸੋਂ ਸ਼ੁਰੂ ਕਰਕੇ ਇਸ ਤਰ੍ਹਾਂ, ਹਾਂ ਦੇਖੋ, ਤੇ 31 ਇੰਚ ਆਪਾਂ ਇਸ ਤਰ੍ਹਾਂ ਰੱਖ ਲਿਆ। ਹੁਣ ਆਪਾਂ ਇਸ ਇੱਧਰੋਂ ਲੱਗਣਾ ਗਾ ਦੂਜੀ ਸਾਈਡ, ਇੱਥੋਂ ਲੈ ਕੇ 31 ਇੰਚ ਰੱਖਣਾ ਗਾ। ਇਹ ਵੀ ਬਸ 1 ਇੰਚ ਤਾਂ ਰੱਖ ਲਿਆ ਵੀ ਕੰਨੀ ਵਿੱਚ ਆ ਜੂਗੀ ਚੰਗੀ ਤਰ੍ਹਾਂ, ਕੰਨੀ ਆਪਾਂ ਕੱਟੀ ਨਹੀਂ, ਲਾਹੀ ਨਹੀਂ ਨਾਲੋਂ। ਤੇ ਹੁਣ ਹੈਗਾ ਇੱਥੇ 1 ਇੰਚ ਤੋਂ ਲੈ ਕੇ ਹੀ ਆਪਾਂ ਨਾਲ ਮਿਲਾਵਾਂਗੇ, ਉੱਧਰੋਂ ਇਸ ਕੰਨੀ ਨਾਲ ਮਿਲਾ ਲਵੇ, ਉੱਧਰੋਂ ਇਸ ਕੰਨੀ ਨਾਲ ਮਿਲਾ ਲਵੇ, ਵੀ ਜਿੱਥੋਂ ਆਪਾਂ ਪੌਂਚਾ 1 ਇੰਚ ਰੱਖਿਆ 1 ਇੰਚ ਦੇ ਨਾਲ ਮਿਲਾਉਣਾ।
ਲਓ ਜੀ, ਹੁਣ ਆਪਾਂ ਇਹ ਚਾਕ ਦੇ ਨਾਲ ਲਾਈਨ ਖਿੱਚ ਦਿੱਤੀ ਹੈਗੀ ਅਤੇ ਇਹ ਕੱਪੜਾ ਆਪਾਂ ਨਾ ਪੁੱਠਾ ਕਰਕੇ ਕਟਿੰਗ ਕਰਨੀ ਚਾਹੀਦੀ ਹੈਗੀ। ਮੈਨੂੰ ਐਸੇ ਮੈਂ ਕਿਹਾ ਵੀ ਚੱਲ ਇੱਦਾਂ Salwar ਹੀ ਸਿਉਣੀ, ਕਿਉਂਕਿ Salwar ਦੀਆਂ ਨਿਸ਼ਾਨੀਆਂ ਕਿਹੜਾ ਉੱਪਰ ਆਉਂਦੀਆਂ ਕਿ ਜੇ ਆਪਾਂ ਕਮੀਜ਼ ਕਟਿੰਗ ਕਰਦੇ ਹਾਂ ਤਾਂ ਪੁੱਠਾ ਕੱਪੜਾ ਕਰਕੇ ਹੀ ਆਪਾਂ ਨੂੰ ਕਟਿੰਗ ਕਰਨੀ ਚਾਹੀਦੀ ਹੈਗੀ। ਅਤੇ ਉੱਥੋਂ ਆਪਾਂ 1 ਇੰਚ ਸਿੱਧੀ ਨਿਸ਼ਾਨੀ ਲਾ ਕੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਕਟਿੰਗ ਕਰਕੇ ਅਤੇ ਫਿਰ ਇੱਥੋਂ ਵੀ ਆਪਾਂ 1 ਇੰਚ 'ਤੇ ਰੱਖਿਆ ਨਾ ਐਕਸਟਰਾ ਕੱਪੜਾ, ਜਿਹੜਾ ਆਪਾਂ ਪੌਂਚੇ ਦਾ ਕੱਪੜਾ ਰੱਖਿਆ, ਉਹ ਵੀ ਕੰਨੀ ਦਾ ਕਰਕੇ ਰੱਖ ਲੈਣੀ, ਤਾਂ ਅੱਧਾ ਇੰਚ ਹੀ ਕੰਨੀ ਦੇ ਵਿੱਚ ਆਉਂਦਾ ਹੁੰਦਾ ਗਾ, ਕਿਉਂਕਿ ਆਪਾਂ ਬਾਲੇ ਦੇ ਵਿੱਚ ਹੀ ਪੌਂਚੇ ਦਾ ਪੂਰਾ ਕੱਪੜਾ ਰੱਖ ਲਿਆ ਜੀ। ਅਤੇ ਹੁਣ ਆਪਾਂ ਕੱਪੜੇ ਨੂੰ ਸਿੱਧਾ ਕਰ ਲਵਾਂਗੇ, ਕਿਉਂਕਿ ਇਹ ਸੌਰੀ ਕੱਪੜੇ ਨੂੰ ਆਪਾਂ ਮਿਲਾ ਦੇਵਾਂਗੇ ਅਤੇ ਉੱਧਰ ਪੌਂਚਿਆ ਕੰਨੀ ਮਿਲਾ ਕੇ। ਅਤੇ ਹੁਣ ਆਪਾਂ ਇਹਦੇ ਵਿੱਚੋਂ ਨਾ ਝੋਲੀ ਕੱਢਣੀ ਹੈ। ਆਪਾਂ ਝੋਲੀ ਕੱਢਣੀ ਹੈ ਜੀ 9 ਇੰਚ ਦੀ, ਕਿਉਂਕਿ ਜ਼ਿਆਦਾਤਰ 14 ਇੰਚ ਦੀ ਹੀ ਸਨੇ ਪੇਟੀ 'ਤੇ ਝੋਲੀ ਹੁੰਦੀ ਹੈਗੀ, ਅਤੇ ਜੇ ਕੋਈ ਭਾਰੀ ਭੈਣ ਹੋਵੇ ਤਾਂ ਉਹ 10 ਇੰਚ ਜਾਂ 11 ਇੰਚ ਤੱਕ ਆਪਦੀ ਝੋਲੀ ਰੱਖ ਲੈਂਦੀ ਹੁੰਦੀ ਹੈ ਨਾ। ਅਤੇ ਆਪਣੀ 9 ਇੰਚ ਦੀ ਝੋਲੀ ਹੁੰਦੀ ਹੈਗੀ ਅਤੇ ਆਪਾਂ 4.5 ਇੰਚ ਮੈਂ ਰੱਖਦੀ ਹੁੰਦੀ ਹੈਗੀ ਬੈਲਟ ਦਾ ਕੱਪੜਾ, ਯਾਨੀ ਕਿ 13.5, 13.5 ਇੰਚ ਹੋ ਜਾਂਦਾ ਆਪਣਾ ਸਣੇ ਬੈਲਟ ਅਤੇ ਝੋਲੀ। ਅਤੇ ਹੁਣ ਆਪਾਂ 9 ਇੰਚ ਦੀ ਝੋਲੀ ਵਿੱਚੋਂ ਕੱਢੀ ਹੈਗੀ। ਇੱਕ ਤਾਂ ਇਸ ਤਰ੍ਹਾਂ ਹੁੰਦੀ ਹੈਗੀ, ਇਹ ਆਪਾਂ ਝੋਲੀ ਕੱਢ ਕੇ ਅਤੇ Salwar ਕੱਟੀ ਹੈਗੀ। ਇੱਕ ਹੁੰਦੀ ਹੈ ਝੋਲੀ ਐਕਸਟਰਾ ਕੱਪੜਾ ਰੱਖਿਆ ਜਾਂਦਾ ਹੈਗਾ, ਜਿਹੜਾ ਵੀ ਮਤਲਬ ਕੱਪੜਾ ਜ਼ਿਆਦਾ ਹੋਵੇ ਉਹ ਐਕਸਟਰਾ ਰੱਖਿਆ ਜਾਂਦਾ ਹੈਗਾ। ਪਰ ਇਹ ਜਿਹੜੀਆਂ ਮੈਚਿੰਗ ਸਲਵਾਰਾਂ ਹੁੰਦੀਆਂ ਨਾ, ਇਹ ਇੰਨੀ ਕੁ Salwar ਵਿੱਚੋਂ ਝੋਲੀ ਕੱਢਣੀ ਪੈਂਦੀ ਹੈਗੀ, ਜ਼ਿਆਦਾ ਕੱਪੜੇ ਨਹੀਂ ਹੁੰਦੇ ਇਹਨਾਂ ਦੇ ਵਿੱਚ। ਅਤੇ ਇੱਕ ਹੁੰਦੀ ਹੈ ਕਹਿਰੇ ਕੁੰਦੇ ਦੀ Salwar ਜੀ, ਜਿਹੜੀ ਬਿਲਕੁਲ ਹਲਕੀ ਹੁੰਦੀ ਹੈ ਹੈ ਨਾ, ਅਤੇ ਐਕਸਟਰਾ ਕੱਪੜਾ ਨੀਚੇ ਤੋਂ ਆਪਾਂ ਇਹ ਲਾਹ ਦਿੱਤਾ ਗਾ।
ਜਿਹੜਾ ਵਧਿਆ ਸੀਗਾ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹ ਵੀ ਆਪਾਂ ਉੱਪਰੋਂ ਕਟਿੰਗ ਕਰ ਦੇਵਾਂਗੇ। ਆਪਾਂ ਹੁਣ ਇਹ ਦੱਸਾਂਗੇ ਤੁਹਾਨੂੰ ਇਸ ਤੋਂ ਬਾਅਦ ਵੀ ਜਿਹੜੀ ਆਪਾਂ ਉਹਦੇ ਦੱਸੀ ਸੀਗੀ ਨਾ ਵੀ ਆਪਣੀ 12 ਇੰਚ ਤੇ 6 ਇੰਚ ਦੀ ਆਪਾਂ ਨਿਸ਼ਾਨੀ ਲਾਉਣੀ ਹੁੰਦੀ ਹੈਗੀ, ਹੈ ਨਾ, ਵੀ ਉਹ ਕਿੱਦਾਂ ਲੱਗਦੀ ਹੈਗੀ।
ਜਿਹੜੀ ਇੱਥੋਂ ਆਪਾਂ 12 ਇੰਚ ਤੋਂ ਲੈ ਕੇ ਜੀ ਪਾਉਣੀ ਹੁੰਦੀ ਹੈ ਕਾਟ, ਇਹ ਜਿਹੜੀ ਤਾਂ ਹੁੰਦੀ ਹੈ Salwar ਆਪਾਂ ਵੀ ਝੋਲੀ ਐਕਸਟਰਾ ਰੱਖੀ ਹੋਵੇ ਉਹਦੀ ਤਾਂ ਪੈਂਦੀ 6 ਇੰਚ ਤੱਕ। ਬਾਕੀ ਜੇ ਆਪਾਂ Salwar ਜ਼ਿਆਦਾ ਇੱਥੋਂ ਨੈਰੋ ਦੀ ਤਰ੍ਹਾਂ ਹੀ ਬਣਾਉਣੀ ਹੈਗੀ ਤੇ ਖੜਮੀ ਜਿਹੀ ਬਣਾਉਣੀ ਹੈ ਤਾਂ ਫੇਰ ਵੀ ਆਪਾਂ 6 ਇੰਚ ਤੱਕ ਇੱਥੇ ਪਾ ਸਕਦੇ ਹਾਂ। ਆਪਾਂ ਝੋਲੀ ਵਿੱਚੋਂ ਕੱਢੀ ਹੈਗੀ, ਵਿੱਚੋਂ ਝੋਲੀ ਕੱਢਣ ਦੇ ਨਾਲ ਨਾ ਕਾਫੀ ਜ਼ਿਆਦਾ ਫਰਕ ਪੈ ਜਾਂਦਾ ਹੁੰਦਾ ਗਾ ਘੇਰੇ ਦਾ, ਤੇ ਇਸ ਲਈ ਵੀ ਆਪਾਂ ਇੱਥੇ ਰੱਖਾਂਗੇ 4 ਇੰਚ ਦੀ, 4 ਜਾਂ 3 ਇੰਚ ਦੀ। ਆ 3 ਇੰਚ ਦੀ ਆਪਾਂ ਨਿਸ਼ਾਨੀ ਲਾਈ ਹੋਈ ਹੈਗੀ। ਕਿਹੜਾ ਆਪਾਂ 3 ਇੰਚ ਦੀ ਰੱਖ ਲੈਂਦੇ ਹਾਂ, ਕਿਉਂਕਿ ਫਿਰ ਉਸ ਹਿਸਾਬ ਨਾਲ ਜਦੋਂ ਆਪਾਂ ਪੌਂਚੇ ਬਣਾ ਲਵਾਂਗੇ, ਹੈ ਨਾ, ਤੇ ਫਿਰ ਆਪਾਂ ਦੁਬਾਰੇ ਵੀ ਕੱਟ ਸਕਦੇ ਹਾਂ ਇੱਥੋਂ। ਪਰ ਜਦੋਂ ਵੀ ਪੌਂਚੇ ਪਹਿਲਾਂ ਬਣਾ ਲਵੋ, ਜੇ ਪਹਿਲਾਂ ਨਹੀਂ ਲਾਉਣੀ ਨਾ, ਪਹਿਲਾਂ ਪੌਂਚੇ ਬਾਲੇ ਜੋੜ ਲਓ, ਬਾਲੇ ਜੋੜ ਕੇ ਪੌਂਚੇ ਬਣਾ ਲਓ, ਪੌਂਚੇ ਬਣਾ ਕੇ ਫਿਰ ਉਸ ਤੋਂ ਬਾਅਦ ਤੁਸੀਂ ਸਣੇ ਪੌਂਚਿਆਂ ਦੇ ਜਦੋਂ ਤੁਸੀਂ ਦੂਰੀ ਕਰ ਲਓਗੇ ਇਸ ਨੂੰ, ਹੈ ਨਾ, ਤੇ ਫਿਰ ਤੁਸੀਂ ਇੱਥੋਂ ਲਾ ਸਕਦੇ ਹੋ, ਉਹਤੋਂ ਬਾਅਦ ਵੀ ਲਾ ਸਕਦੇ ਹੋ। ਲੇਕਿਨ 12 ਇੰਚ ਦੀ ਨਿਸ਼ਾਨੀ ਲਾਉਣੀ ਹੁੰਦੀ, 12 ਇੰਚ ਤੋਂ ਬਾਅਦ ਤੁਸੀਂ ਇੱਥੇ ਆ ਨਿਸ਼ਾਨੀ ਨਾ 6 ਇੰਚ ਤੱਕ ਇੱਥੇ ਪੈ ਜਾਂਦੀ ਹੁੰਦੀ, ਤੇ ਇਸ ਤਰ੍ਹਾਂ ਫਿਰ Salwar ਤੇ ਇੱਧਰੋਂ ਨਹੀਂ ਛੇੜਨੀ ਹੁੰਦੀ, ਇੱਧਰ ਵੀ 6 ਇੰਚ ਦੀ ਰੱਖਾਂਗੇ ਆਪਾਂ, ਜ਼ਿਆਦਾ ਨਹੀਂ। ਆਹ ਦੇਖੋ ਇੱਥੇ 12 ਇੰਚ ਇੱਥੇ ਆਉਂਦਾ ਗਾ। ਲਓ ਜੀ, ਤੇ ਇੱਕ ਇਹ ਇਸ ਤਰ੍ਹਾਂ ਵੀ ਹੁੰਦਾ ਹੈਗਾ, ਸਾਰੀ 12 ਇੰਚ ਦੀ ਰੱਖ ਕੇ ਕਈ ਕਈ ਇਹੋ ਜਿਹੀਆਂ ਵੀ ਮਤਲਬ ਮੈਂ ਟੇਲਰਾਂ ਦੇਖੀਆਂ, ਤਾਂ ਇੱਥੇ ਵੀ ਆਪਾਂ 6 ਇੰਚ ਇੱਥੇ ਵੀ ਆਪਾਂ ਪਾ ਸਕਦੇ ਹੈਗੇ। ਆਹ ਦੇਖੋ ਆਪਾਂ ਇੱਥੇ ਪਾ ਦਿੰਦੇ ਹਾਂ 3 ਇੰਚ ਦੀ। ਇਹ ਆਪਦੀ ਮਰਜ਼ੀ ਹੁੰਦੀ ਹੈ Salwar ਦੇ ਹਿਸਾਬ ਨਾਲ, ਪਰ ਤੁਸੀਂ ਆਪ ਦੀ ਆਪ ਸੈੱਟ ਕਰ ਸਕਦੇ ਹੋ। ਆਪਾਂ ਸਾਰੀ 12 ਇੰਚ ਦੀ ਰੱਖ ਲਈ, ਜਿਵੇਂ ਆਪਾਂ ਪਿਛਲੇ ਗੇੜੇ ਦੱਸੀ ਸੀ Salwar, ਆਪਾਂ ਕਟਿੰਗ ਵੀ ਕਰੀਏ Salwar ਦੀ ਤੇ ਉਹ Salwar ਆਪਾਂ ਪਾਈ ਹੋਈ ਵੀ ਹੈ ਤੇ ਬਹੁਤ ਜ਼ਿਆਦਾ ਸੋਹਣੀ ਵੀ ਲੱਗਦੀ ਹੈ, ਉਹ ਆਪਣੀ ਸਹੀ ਆਈ ਹੈ। ਉਹ ਆਪਾਂ ਇੱਥੋਂ 12 ਇੰਚ ਤੋਂ ਲੈ ਕੇ ਹੀ ਇੱਥੇ ਨਿਸ਼ਾਨ ਕਾਟ ਪਾਈ ਸੀਗੀ, ਠੀਕ ਹੈ ਜੀ। ਤੇ ਹੁਣ ਜੇ ਮੈਂ ਵੀ ਇੱਕ ਪਹਿਲਾਂ Salwar ਸਿਉਂਤੀ ਸੀਗੀ ਮੈਂ ਆਪਦੀ, ਉਹ ਮੈਂ ਸਾਰੀ 12 ਇੰਚ ਦੀ ਪਾਈ ਸੀ। ਜਿਵੇਂ ਹੁਣ ਇੱਥੋਂ 12 ਇੰਚ ਹੋ ਗਿਆ, 12 ਇੰਚ ਦਾ ਅੱਧ ਲੈ ਲਿਆ ਆਪਾਂ 6 ਇੰਚ ਦਾ ਅੱਧ ਲੈ ਕੇ ਇੱਥੇ ਆਪਾਂ ਕਾਟ ਪਾਈ ਸੀਗੀ। ਉਹ ਜੇ ਹੁਣ ਆਪਾਂ ਵਿੱਚ ਰੱਖੀ ਹੋਵੇ ਝੋਲੀ ਤਾਂ 6 ਇੰਚ ਤੱਕ ਕਾਟ ਪੈ ਜਾਂਦੀ ਹੁੰਦੀ ਹੈਗੀ, ਤੇ ਆਪਾਂ ਇੱਥੇ 3 ਇੰਚ ਦੀ ਕਾਟ ਪਾਵਾਂਗੇ, ਕਿਉਂਕਿ ਇਹ ਕਾਫੀ ਘੇਰੇ ਦਾ ਫਰਕ ਜ਼ਿਆਦਾ ਪੈ ਜਾਂਦਾ ਜਦੋਂ ਵਿੱਚੋਂ ਝੋਲੀ ਕੱਢੀ ਹੋਵੇ। ਤੇ ਹੁਣ ਤੁਸੀਂ ਇਹ ਦੇਖੋ ਇਸ ਤਰ੍ਹਾਂ 3 ਇੰਚ ਦੀ ਇੱਥੇ ਹੈਗੀ ਨਾ, ਇੱਥੋਂ ਕੰਨੀ ਤੋਂ ਲੱਗ ਜਾਓ। ਇਹ ਤਰੀਕਾ ਵੀ ਮੈਂ ਅਪਣਾ ਕੇ ਦੇਖਿਆ ਹੈਗਾ, ਇਹ ਮੈਂ ਆਪਣੇ ਆਪ ਅਪਣਾ ਕੇ ਦੇਖਿਆ। ਮੇਰੀ Salwar ਬਹੁਤ ਹੀ ਵਧੀਆ ਬਣੀ ਸੀਗੀ, ਕਿਉਂਕਿ ਬਹੁਤ ਜ਼ਿਆਦਾ ਸਲਵਾਰਾਂ ਦੇ ਵਿੱਚ ਇੱਥੋਂ ਦਿੱਕਤ ਆਉਂਦੀ ਹੁੰਦੀ ਆਹ ਚੀਜ਼ ਤੋਂ। ਤੁਸੀਂ ਦੇਖੋ ਆਹ ਚੀਜ਼ ਤੋਂ ਹੀ ਦਿੱਕਤ ਆਉਂਦੀ ਹੈ ਆਪਣੀ, ਇਸ ਚੀਜ਼ ਤੋਂ। ਤੇ 12 ਇੰਚ ਦਾ ਬਣਦਾ ਇੱਥੇ ਆ ਕੇ, ਜਿਵੇਂ ਹੁਣ ਇੱਥੇ ਆ Salwar ਇੱਥੋਂ ਲੈ ਲਿਆ ਆਪਾਂ, ਤੇ ਇੱਥੇ ਆ ਕੇ 12 ਇੰਚ ਦਾ ਬਣ ਗਿਆ, ਹਨਾ। ਤੇ ਇੱਥੇ 6 ਇੰਚ ਦਾ ਅੱਧਾ ਇੱਥੇ ਆ ਜਾਊਗਾ, 6 ਇੰਚ ਦਾ ਇੱਥੇ ਅੱਧਾ ਆ ਗਿਆ, ਸਣੇ ਪੌਂਚਾ। ਆ ਦੇਖੋ, ਤੇ ਇਹ ਜੀ ਆਪਾਂ ਹੁਣ ਇੱਥੋਂ ਵੀ ਆਹ ਮੈਂ ਪਾਈ ਹੋਈ ਹੈ, ਇਹ ਮੈਂ 6 ਇੰਚ ਤੋਂ ਪਾਈ ਹੋਈ ਹੈ 12 ਇੰਚ ਤੇ, ਤੇ ਇੱਥੋਂ ਆਪਾਂ ਪਾਈ ਸੀ 6 ਇੰਚ ਦੀ, ਕਿਉਂਕਿ ਮੈਂ ਝੋਲੀ ਵਿੱਚ ਰੱਖੀ ਹੋਈ ਸੀ। ਤੇ Salwar ਇੱਥੋਂ ਫਿਰ ਇਸ ਤਰ੍ਹਾਂ ਬਣਦੀ ਹੁੰਦੀ ਹੈ, ਇਸ ਤਰ੍ਹਾਂ ਤੁਸੀਂ ਦੇਖੋ Salwar ਹੈ ਨਾ, ਬੈਠਵੀਂ ਬੈਠਵੀਂ ਆਊਗੀ। ਤੇ ਜੇ ਹੁਣ ਆਪਾਂ ਇੱਥੋਂ ਨਾ ਪਾਉਂਦੇ ਕਾਟ ਤਾਂ ਫਿਰ Salwar ਨੇ ਇੱਥੇ ਆਉਣਾ ਸੀਗਾ, ਇੰਨਾ ਘੇਰਾ ਵੱਧ ਜਾਂਦਾ ਆਪਣਾ, ਇਹ ਫਰਕ ਹੁੰਦਾ ਜੀ। ਇਸ ਲਈ ਤੁਸੀਂ, ਮੈਂ ਹੁਣ ਵੀਡੀਓ ਮੇਰੀ ਵੱਡੀ ਹੋ ਜੂਗੀ, ਤੇ ਤੁਸੀਂ 12 ਇੰਚ ਦਾ ਇੱਥੋਂ ਕੰਨੀ ਤੋਂ ਲੱਗੋ, ਕੰਨੀ ਤੋਂ ਲੈ ਕੇ 12 ਇੰਚ ਤੱਕ ਨਿਸ਼ਾਨੀ ਲਾ ਲਓ। 12 ਇੰਚ ਤੋਂ ਬਾਅਦ ਤੁਸੀਂ ਇੱਥੇ 6 ਇੰਚ ਤੋਂ ਅੱਧਾ ਆ ਗਿਆ, 6 ਇੰਚ, 6 ਇੰਚ ਤੋਂ ਆਪਾਂ ਵਿੱਚ ਝੋਲੀ ਰੱਖੀ, ਇਸ ਲਈ ਆਪਾਂ 3 ਇੰਚ ਦੀ ਨਿਸ਼ਾਨੀ ਲਾਈ ਹੈ। ਤੇ ਜੇ ਆਪਾਂ ਝੋਲੀ ਐਕਸਟਰਾ ਰੱਖੀ ਹੋਵੇ ਫਿਰ 6 ਇੰਚ ਤੱਕ ਵਗ ਜਾਂਦੀ ਹੈ। ਜੇ ਤੁਸੀਂ ਆਹ ਚੀਜ਼ ਇੱਥੋਂ ਨਹੀਂ ਛੇੜਨੀ ਹੈਗੀ, ਆਪਾਂ ਤੁਹਾਨੂੰ ਇਹ ਵੀ ਤਰੀਕਾ ਦੱਸ ਦਿੱਤਾ ਜੀ, ਹੈ ਨਾ। ਤੇ ਪਰ ਇੱਥੋਂ ਜ਼ਰੂਰੀ ਨਹੀਂ ਹੁੰਦਾ ਵੀ ਇੱਥੋਂ ਕਰਕੇ ਆਪਾਂ ਇਸ ਤਰ੍ਹਾਂ ਗਲਾਈ ਸਿਰਫ 12 ਇੰਚ ਤੇ ਲੈ ਕੇ ਆਉਣੀ, ਗਾਹਾਂ ਲੈ ਜਾਓ, ਦੂਰ ਤੱਕ ਲੈ ਜਾਓ, ਕੋਈ ਦਿੱਕਤ ਨਹੀਂ ਹੈਗੀ, ਉਨੀ ਵਧੀਆ ਜ਼ਿਆਦਾ ਬਣੂਗੀ। ਜੇ ਮੈਂ ਇੱਥੋਂ ਤੱਕ ਲੈ ਜਾਓ, ਆਪਣੀਆਂ 12 ਤੇ ਨਿਸ਼ਾਨੀ ਲੱਗੀ ਹੋਈ ਨਾ 12 ਤੇ, ਤੇ ਇਸ ਤਰ੍ਹਾਂ ਇਹ ਆਪਦੀ ਮਰਜ਼ੀ ਹੁੰਦੀ ਹੈ ਆਪਣੀ। ਤੇ ਗਲਾਈ ਕਰਨੀ ਹੁੰਦੀ ਹੈ 12 ਇੰਚ ਤੇ ਵੀ ਅੱਧ ਰੱਖ ਸਕਦੇ ਆਪਾਂ, 6 ਇੰਚ ਤੇ ਵੀ ਰੱਖ ਸਕਦੇ ਹਾਂ। ਤੇ ਆਪਾਂ ਤੁਹਾਨੂੰ ਇਸ ਤਰ੍ਹਾਂ ਸਿੱਧੇ ਹੀ ਦੱਸ ਦਿੰਦੇ ਹੁੰਦੇ ਹਾਂ ਵੀ ਆਪਾਂ ਕੋਈ ਨਾ ਆਹ ਆਪਣੀ ਇੱਥੇ ਰੱਖੀ ਹੋਈ ਸੀ ਆਪਾਂ 12 ਇੰਚ ਤੇ, ਤੇ ਇੱਥੋਂ ਲੈ ਕੇ ਵੀ ਆਪਣੀ ਉਨੀ ਵਧੀਆ ਬਣ ਜੂਗੀ ਇਸ ਤਰ੍ਹਾਂ ਜੀ, ਠੀਕ ਹੈ ਨਾ। ਤੇ ਇੱਥੋਂ ਆਪਾਂ ਉਨੀ ਲਿਆ ਕੇ ਕਟਿੰਗ ਕਰਦੇ ਕਰਦੇ ਇਸ ਤਰ੍ਹਾਂ ਐਂ ਕਰਦੇ, ਆਹ ਵੀ 3 ਇੰਚ ਦੀ ਹੋ ਗਈ, 6 ਇੰਚ ਤੇ ਰੱਖੀ ਸੀ, 12 ਇੰਚ ਤੇ ਵੀ 3 ਇੰਚ ਦੀ ਰੱਖੀ ਸੀ, ਤੇ ਕਟਿੰਗ ਇੱਦਾਂ ਹੀ ਜਾਊਗੀ ਅਸੀਂ। ਇੱਥੋਂ ਆਪ ਜਦੋਂ ਕੱਟੇ ਉਦੋਂ ਥੋੜ੍ਹਾ ਜਿਹਾ ਧਿਆਨ ਰੱਖ ਕੇ ਨਾ ਤਿੱਖਾ ਜਿਹਾ ਕਰਦੇ ਜੀ, ਖੜੀ ਖੜੀ ਬਣਦੀ ਹੈ, ਬਹੁਤ ਸੋਹਣੀ ਬਣਦੀ ਹੈਗੀ। 12 ਇੰਚ ਤੋਂ ਲੈ ਕੇ ਵੀ ਆਪਾਂ 3 ਇੰਚ ਤੱਕ ਹੀ ਰੱਖਿਆ ਸੀ। ਆ ਦੇਖੋ ਜੀ, 12 ਇੰਚ ਇੱਧਰ ਕਰਤਾ, ਗਲਾਈ ਇੱਥੋਂ ਤੱਕ ਲਿਆ, 12 ਇੰਚ ਇੱਧਰ, 12 ਇੰਚ ਆਪਣਾ ਇੱਧਰ ਰਹਿ ਗਿਆ। Salwar ਬਹੁਤ ਵਧੀਆ ਇਸ ਤਰ੍ਹਾਂ ਬਣਦੀ ਹੈਗੀ। ਗਾਹਾਂ ਤੋਂ ਨਾ ਛੇੜੇ, ਬਸ 12 ਇੰਚ ਤੱਕ ਆਪਾਂ ਕੰਨੀ ਜੀ ਤਿੱਖੀ ਜੀ ਇੱਧਰ ਗਲਾਈ ਦੇ ਹਿਸਾਬ ਨਾਲ ਆਪ ਹੀ ਲੈ ਜਾਵੇ ਇਸ ਤਰ੍ਹਾਂ ਜੀ। ਆਹ Salwar ਜਿਹੜੀ ਬਣ ਗਈ ਨਾ ਇਹ ਤੋਂ ਆਪਣੀ ਆਹ ਬਹੁਤ ਸੋਹਣੀ। ਜਦੋਂ ਇੱਥੇ ਬਾਲਾ ਪੈ ਗਿਆ, ਕਿਉਂਕਿ ਬਾਲਾ ਆਪਾਂ ਉਹਨਾਂ ਬਾਲਿਆ ਜਿੰਨਾ ਆਪਾਂ ਨੇ ਪੌਂਚਾ ਬਣਾਉਣਾ ਉਹਨਾਂ ਰੱਖਿਆ ਹੋਇਆ ਬਾਲਾ ਆਪਾਂ, ਤੇ ਉਹ ਇੱਥੋਂ ਤੱਕ ਆ ਜਾਊਗਾ ਬਾਲਾ। ਤੇ ਫਿਰ ਇਸ ਤਰ੍ਹਾਂ ਜਦੋਂ ਬਾਲਾ ਆ ਗਿਆ ਇੱਥੇ ਪੌਂਚਾ ਬਣ ਜਾਊਗਾ, ਤੇ ਇਸ ਤਰ੍ਹਾਂ ਆਪਣੀ Salwar ਬਣ ਜੂਗੀ ਵਧੀਆ। ਆਹ ਆਪਾਂ ਇੱਥੋਂ ਝੋਲੀਆਂ ਜੋੜ ਲਈਆਂ ਜੀ, ਤੇ ਹੁਣ ਆਪਾਂ ਜੋੜਨੀ Salwar ਦੇ ਇੱਥੋਂ ਬਾਲੇ। ਤੇ ਇਹ ਬਾਲੇ ਆਪਾਂ ਜਿਹੜਾ ਹੁਣ ਫੁੱਲ ਵਾਲਾ ਪਾਸਾ ਜਿਹੜੇ ਪਾਸੇ ਆਪਾਂ ਪੌਂਚੇ ਬਣਾਉਣੇ ਆ ਮੂਹਰੀ ਹੈ ਨਾ, ਇਹ ਇੱਧਰੋਂ ਹੀ ਸ਼ੁਰੂ ਕਰਦੇ ਹੁੰਦੇ ਹੈਗੇ। ਤੇ ਆਹ ਜਿਹੜੀ ਆਪਣੀ ਹੈਗੀ ਆਪਾਂ ਇੱਥੋਂ ਕਾਟ ਪਾਈਏ, ਇਹ ਆਪਣੀ ਬਲ ਵਾਲੇ ਪਾਸੇ ਆ ਜੂਗੀ। ਤੇ ਜਦੋਂ ਆਪਾਂ ਸ਼ੁਰੂ ਕਰਨੀ ਹੁੰਦੀ ਹੈ Salwar ਉਦੋਂ ਹਮੇਸ਼ਾ ਨਾ ਇਸ ਪਾਸਿਓਂ ਹੀ ਲੱਗਣਾ ਚਾਹੀਦਾ।
ਤੇ
ਇੱਕ ਹੁਣ ਜਦੋਂ ਆਪਾਂ ਸਿਉਣ ਮਾਰਨ ਲੱਗਾਂਗੇ ਨਾ, ਤੇ ਆਪਾਂ ਜਿਹੜੀਆਂ ਆਪਣੀਆਂ ਸਿੰਪਲ ਮਸ਼ੀਨਾਂ ਹੁੰਦੀਆਂ ਗੀਆਂ, ਉਹਨਾਂ ਦੇ ਵੀ ਬਖਾ ਵੱਡਾ ਛੋਟਾ ਕਰਨ ਦੇ ਲਈ ਆਹ ਨਿਸ਼ਾਨੀ ਦਿੱਤੀ ਹੁੰਦੀ ਹੈ, ਹੈ ਨਾ। ਅਤੇ ਆਹ ਜੀ ਇਹ ਨਿਸ਼ਾਨੀ ਦਿੱਤੀ ਹੁੰਦੀ ਹੈ, ਅਤੇ ਇਹ ਜਦੋਂ ਆਪਾਂ ਉੱਪਰ ਰੱਖਦੇ ਉਦੋਂ ਬਖਾ ਆਪਣਾ ਸਹੀ ਚੱਲੀ ਜਾਂਦਾ ਹੁੰਦਾ ਨਾ। ਪਰ ਜਦੋਂ ਹੁਣ ਆਪਾਂ ਬਖਾ ਮਾਰ ਲਿਆ, ਦੇਖੋ ਤੁਸੀਂ ਸਿੱਧਾ ਬਖਾ ਮਾਰ ਲਿਆ, ਹੁਣ ਇਹਨੂੰ ਆਪਾਂ ਨੀਚੇ ਲੈ ਜਾਂਗੇ, ਨੀਚੇ ਲੈ ਜਾਂਗੇ ਆਪਦੇ ਹਿਸਾਬ ਨਾਲ ਜਿੰਨਾ ਕੁ ਆਪਾਂ ਬਖਾ ਰੱਖਣਾ ਹੁੰਦਾ ਗਾ। ਅਤੇ ਹੁਣ ਇਹ ਬੈਕ ਚਲਿਆ ਜਾਊਗਾ ਜੀ, ਬੈਕ ਚਲਿਆ ਗਿਆ ਨਾ। ਅਤੇ ਆਪਾਂ ਨੂੰ ਕਿਉਂਕਿ ਕੱਪੜਾ ਨਹੀਂ ਬਦਲਾ ਕਰਨ ਦੀ ਲੋੜ ਵੀ, ਅਦਲਾ ਬਦਲੀ ਕਰਨ ਦੀ ਲੋੜ ਨਹੀਂ ਹੈ ਨਾ ਵੀ। ਅਤੇ ਇਸ ਲਈ ਇੱਥੋਂ ਹੀ ਆਪਾਂ ਆਪਣਾ ਬਖਾ ਸਹੀ ਕਰ ਸਕਦੇ, ਬੈਕ ਲਿਜਾ ਸਕਦੇ ਹਾਂ, ਫਿਰ ਉਸ ਤੋਂ ਬਾਅਦ ਬਖਾ ਸਹੀ ਅੱਗੇ ਲਿਜਾ ਸਕਦੇ ਹਾਂ, ਉੱਪਰ ਨੀਚੇ ਇਸ ਤਰ੍ਹਾਂ ਇੱਥੋਂ ਬਖਾ ਹੋ ਜਾਂਦਾ ਜੀ। ਕਿਉਂਕਿ ਇਹ ਜਾਣਕਾਰੀ ਮੈਨੂੰ ਵੀ ਪਹਿਲਾਂ ਹੈ ਨਹੀਂ ਸੀਗੀ, ਮੈਨੂੰ ਲੱਗਦਾ ਬਹੁਤ ਭੈਣਾਂ ਨੂੰ ਹੋਣੀ ਵੀ ਨਹੀਂ ਹੈਗੀ, ਜਿਹੜੀਆਂ ਆਪਣੀਆਂ ਆਮ ਮਸ਼ੀਨਾਂ ਘਰੇ ਹੁੰਦੀਆਂ ਉਹਨਾਂ ਦੇ ਉੱਤੇ ਵੀ ਇਸ ਤਰ੍ਹਾਂ ਵੀ ਹੁੰਦਾ ਹੈ ਨਾ। ਅਤੇ ਕਿਉਂਕਿ ਇਹ ਬਖਾ ਤਾਂ ਵੱਡਾ ਛੋਟਾ ਕਰਨ ਵਾਸਤੇ ਹਰ ਇੱਕ ਮਸ਼ੀਨ ਦੇ ਉੱਤੇ ਹੁੰਦਾ ਹੀ ਹੈ।
ਪਾ ਲਿਆ ਜੀ। ਪਿਛਲੇ ਬਲਾਂ ਨੂੰ ਜੇ ਤਾਂ ਵੀ ਮਤਲਬ ਕਿਸੇ ਕੋਈ ਭਾਰੀ ਭੈਣ ਦੀ Salwar ਬਣਾਉਣੀ ਹੈ, ਫਿਰ ਤਾਂ ਆਪਾਂ ਇਸ ਬਲ ਇੱਥੇ ਦੋ ਬਲ ਵੀ ਪਾ ਸਕਦੇ ਹਾਂ, ਤੇ ਨਹੀਂ ਮੈਂ ਇਸ ਨੂੰ ਬਲਾਂ ਨੂੰ ਹੀ ਵੱਡੇ ਪਾ ਲਿਆ ਗਿਆ ਇਸ ਤਰ੍ਹਾਂ 2.5 ਇੰਚ ਦੇ ਬਰੋਬਰ ਚੱਕ ਕੇ ਨਾ ਬਲ ਪਾਏ ਹੈਗੇ। ਤੇ ਹੁਣ ਆਪਾਂ 24 ਇੰਚ ਦੀ ਬੈਲਟ ਰੱਖੀ ਹੈਗੀ, ਤੇ ਆਪਾਂ ਇੱਥੋਂ ਜਿਹੜੀ ਨਿਸ਼ਾਨੀ ਲਾਉਣੀ ਹੈਗੀ ਕੱਪੜੇ ਦੀ, ਉਹ 15 ਇੰਚ ਦੀ ਲਾਉਣੀ ਹੈ, ਤੇ 9 ਇੰਚ ਦੇ ਵਿੱਚ ਆਪਾਂ ਬਲ ਪਾਵਾਂਗੇ। ਇੱਥੋਂ ਆਪਾਂ 15 ਇੰਚ ਦੀ ਨਿਸ਼ਾਨੀ ਲਾਉਣੀ ਹੈਗੀ ਇੱਥੇ ਬੈਕ ਸਾਈਡ ਦੋਨੇ ਸਾਈਡਾਂ ਤੇ। ਉਸ ਤੋਂ ਬਾਅਦ ਆਪਾਂ ਬਲ ਪਾਉਣਾ ਸ਼ੁਰੂ ਕਰ ਦੇਵਾਂਗੇ ਜੀ। 15 ਇੰਚ ਦੀ ਤਾਂ ਨਿਸ਼ਾਨੀ ਲਾਈ ਹੈ ਤਾਂ ਕਿ ਆਪਾਂ 24 ਇੰਚ ਦੀ ਬੈਲਟ ਰੱਖੀ ਹੈ ਤੇ 9 ਇੰਚ ਦੇ ਵਿੱਚ ਹੀ ਆਪਾਂ ਬਲਾਂ ਨੂੰ ਪਾਉਣਾ ਗਾ, ਆ ਜਾਣਾ ਚਾਹੀਦਾ ਹੁੰਦਾ। ਇਸੇ ਤਰ੍ਹਾਂ 15 ਇੰਚ ਦੀ ਨਿਸ਼ਾਨੀ ਆਪਾਂ ਇੱਧਰ ਸਾਈਡ ਲਾ ਲਾਂਗੇ, 15 ਇੰਚ ਹੈ ਜੀ। ਇੱਥੇ ਆਪਾਂ ਕੱਟ ਵੀ ਲਾ ਸਕਦੇ ਹਾਂ ਇਸ ਤਰ੍ਹਾਂ, ਜੇ ਕਈ ਵਾਰੀ ਨਹੀਂ ਪਤਾ ਲੱਗਦਾ ਹੈ ਨਾ, ਤੇ ਇਸ ਤਰ੍ਹਾਂ ਕੱਟ ਲਾ ਲਵੇ ਦੋਨੇ ਸਾਈਡਾਂ 'ਤੇ। ਇੱਧਰ ਵੀ ਆਪਾਂ ਕੱਟ ਲਾ ਲੈਂਦੇ ਹਾਂ, ਛੋਟਾ ਜਿਹਾ ਕੱਟ ਲਾ ਲਵੇ, ਜ਼ਿਆਦਾ ਨਾ ਲਾਵੇ ਕਿਉਂਕਿ ਬਲਾਂ ਦੇ ਵਿੱਚ ਹੀ ਆ ਜਾਊਗਾ। ਇਸ ਤਰ੍ਹਾਂ ਆਪਾਂ ਹੁਣ ਬਲਾਂ ਨੂੰ ਇੱਥੋਂ ਤੱਕ ਲੈ ਕੇ ਆਉਣਾ ਗਾ, ਤੇ ਆਹ ਜਿਹੜੇ ਆਪਣੇ ਬਲ ਹੈਗੇ ਇਹ ਸਾਰੇ, ਇਹ ਆਪਾਂ 9 ਇੰਚ ਦੇ ਵਿੱਚ ਹੀ ਪਾਉਣੇ ਆ ਇੱਥੋਂ ਲੈ ਕੇ, ਇਹ ਕਿਉਂਕਿ ਇਹ Salwar ਹਲਕੀ ਹੈ ਨਾ। ਤੇ ਆਹ ਸੀਗੀ ਇੰਨੇ ਬਲ ਪਾਉਣੇ ਆਪਾਂ। ਜੇ ਕਿਤੇ ਆਪਾਂ ਝੋਲੀ ਅੱਡ ਰੱਖੀ ਹੁੰਦੀ ਫਿਰ ਇੱਦੋਂ ਵੀ ਜ਼ਿਆਦਾ ਭਾਰੀ ਹੁੰਦੀ।
ਅਤੇ Salwar ਦੇ ਬਲ ਆਪਾਂ ਪਾ ਲਏ ਸੀਗੇ ਜੀ, ਅਤੇ ਹੁਣ ਆਪਾਂ ਮੂਰੀਆਂ ਬਣਾ ਰਹੇ ਸੀਗੇ। ਆਹ ਮੈਂ ਡਿਜ਼ਾਇਨ ਅੱਜ ਨਵਾਂ ਬਣਾ ਰਹੀ ਸੀਗੀ। ਇੱਕ ਮੈਂ ਪਹਿਲਾਂ Salwar ਸਿਉਂਤੀ ਹੈ ਪਿਛਲੇ ਵਾਰ ਜਿਹੜੀ, ਅਤੇ ਉਹ ਇੱਕ ਇੱਕ ਪੱਤੀ ਪਾਈ ਸੀਗੀ, ਅਤੇ ਇਹਦੇ ਮੈਂ ਵਿਚਾਲੇ ਸਿਉਣ ਮਾਰ ਕੇ ਨਾ ਉਸ ਤੋਂ ਬਾਅਦ ਦੋਨੇ ਸਾਈਡਾਂ 'ਤੇ ਆਪਾਂ ਪੱਤੀਆਂ ਪਾ ਰਹੇ ਸੀ, ਅਤੇ ਇਸ ਤਰ੍ਹਾਂ ਆਪਣੀ ਮੂਹਰੀ ਦੇ ਬਣ ਗਏ ਸੀਗੇ ਜੀ ਡਿਜ਼ਾਇਨ। ਬਹੁਤ ਵਧੀਆ ਡਿਜ਼ਾਇਨ ਬਣ ਗਿਆ ਸੀ ਅਤੇ ਸੌਖਾ ਵੀ ਹੈ, ਛੇਤੀ ਵੀ ਪੈ ਗਿਆ ਸੀਗਾ, ਜ਼ਿਆਦਾ ਟਾਈਮ ਵੀ ਨਹੀਂ ਲੱਗਿਆ, ਅਤੇ ਬਣ ਵੀ ਵਧੀਆ ਗਈ ਸੀ ਮੂਹਰੀ ਆਪਣੀ। ਅਤੇ ਪੱਤੀਆਂ ਬਹੁਤ ਸੋਹਣੀਆਂ ਲੱਗਦੀਆਂ ਹੈਗੀਆਂ ਇਸ ਤਰ੍ਹਾਂ, ਅਧੂਰੇ ਕਰੇ ਤੋਂ ਵੀ ਇਸ ਤਰ੍ਹਾਂ ਬਣ ਜਾਂਦੀਆਂ ਸੀ ਨਾ, ਕਿੰਨੀਆਂ ਸੋਹਣੀਆਂ ਲੱਗਦੀਆਂ ਹੈਗੀਆਂ।
ਤੇ ਜਿਵੇਂ ਹੁਣ ਆਪਾਂ ਨਾ ਇੱਥੋਂ 6.5 ਇੰਚ ਦੀ ਮੂਹਰੀ ਰੱਖਾਂਗੇ, ਜਿਵੇਂ ਹੁਣ ਆਪਾਂ Salwar ਸਾਰੀ ਜੜ ਲਈ ਹੈਗੀ ਤੇ 6.5 ਇੰਚ ਇੱਥੇ ਆਉਂਦਾ ਹੈਗਾ ਆਪਣਾ, ਤੇ ਇੱਥੋਂ ਆਪਾਂ ਗਲਾਈ ਕਰਨੀ ਹੁੰਦੀ ਹੈਗੀ। ਜਿਹੜੀ ਆਪਾਂ ਆਹ ਕਾਟ ਪਾਈ ਹੈਗੀ, ਇਹ ਨਾ ਸਾਰੀ ਇੱਦਾਂ ਹੀ ਆ ਜੂਗੀ ਵਿੱਚ ਹੀ ਇਸ ਤਰ੍ਹਾਂ। ਇੱਕ ਹੁੰਦਾ ਗਾ ਆਪਾਂ ਇੱਥੋਂ ਲੈ ਕੇ ਇੱਥੇ 7.5 ਇੰਚ ਦਾ, ਜੇ ਇੱਥੇ 6.5 ਰੱਖਣਾ ਤਾਂ ਇੱਥੇ 7.5 ਇੰਚ ਰੱਖਣਾ ਹੁੰਦਾ ਗਾ ਇੱਥੋਂ ਉੱਪਰੋਂ, ਤੇ ਉੱਥੇ ਆ ਜਾਂਦਾ ਦੇਖੋ ਇਸ ਤਰ੍ਹਾਂ। ਤੇ ਹੁਣ ਆਪਣੀ ਗਲਾਈ ਆਹ ਜਿਹੜੀ ਆਪਾਂ ਇੱਥੋਂ ਇਸ ਤਰ੍ਹਾਂ ਗਲਾਈ ਪਾਈ ਸੀਗੀ, ਇਹ ਮੈਂ ਤੁਹਾਨੂੰ 6.5 ਇੰਚ ਦਾ ਦੱਸਿਆ ਸੀਗਾ, ਤੇ 6.5 ਇੰਚ ਦੇ ਕੋਲੋਂ ਹੀ ਸ਼ੁਰੂ ਹੋ ਗਿਆ ਦੇਖੋ ਇਸ ਤਰ੍ਹਾਂ ਜੀ, ਨਾਲ ਨਾਲ ਜਾਊਗੀ ਹੁਣ ਇਸ ਦੇ ਇਸ ਤਰ੍ਹਾਂ। 6.5 ਇੰਚ ਤੋਂ ਇੱਥੋਂ ਲੈ ਕੇ ਇੱਥੋਂ ਕੱਪੜਾ ਜਿਹੜਾ ਰਹਿ ਜੂਗਾ ਰਹਿ ਜੂਗਾ, ਬਾਕੀ ਆਪਾਂ ਇਸ ਤਰ੍ਹਾਂ ਨਾ ਨਾਲ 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 ਇੱਕ ਇੱਕ ਇੰਚੀ ਟੇਪ ਦੇ ਹਿਸਾਬ ਨਾਲ ਇੱਥੋਂ ਛੱਡ ਕੇ ਤੇ ਆਪਦੀ ਇੱਥੋਂ ਵਖਾ ਮਾਰ ਸਕਦੇ ਹਾਂ, ਸਿਉਣ ਮਾਰ ਸਕਦੇ ਹਾਂ ਸਿੱਧੀ। ਇਸੇ ਤਰ੍ਹਾਂ ਆਪਾਂ ਦੂਜੇ ਪੌਂਚੇ ਦੀ ਵੀ ਕਾਟ ਪਾ ਲਵਾਂਗੇ। ਆਹ 6.5 ਇੰਚ ਤੇ ਆਪਾਂ ਰੱਖ ਦਿੱਤਾ ਸੀਗਾ, ਇੱਥੋਂ ਆਪਾਂ ਸਹੀ ਇੱਥੋਂ ਜਿਹੜਾ ਕੱਪੜਾ ਵਿੱਚ ਆਉਂਦਾ ਉਵੇਂ ਜੇਕਰ ਆ ਜਾਂਦਾ ਤਾਂ ਬਸ ਇੱਥੋਂ ਤੱਕ ਇੱਧਰੋਂ ਸਹੀ ਲੈ ਕੇ ਜਾਵੇ ਕਾਟ ਆਪਣੀ, ਹੈ ਨਾ, 1 ਇੰਚ ਦੇ ਰੱਖ ਦੇਵੇ ਵਖਾ ਮਾਰਨ ਵਾਸਤੇ।
ਇਹ ਅਗਲੇ ਦਿਨ ਸਿਉਂ ਰਹੀ ਸੀਗੀ ਜੀ, ਮੈਂ Salwar ਕੰਪਲੀਟ ਕਰ ਰਹੀ ਸੀਗੀ ਤੇ ਇੱਕ ਦਿਨ ਪਹਿਲਾਂ ਆਪਾਂ Salwar ਕੱਟੀ ਸੀਗੀ, ਅੱਜ ਮੈਂ ਕੰਪਲੀਟ ਕਰ ਰਹੀ ਸੀਗੀ। ਤੇ ਇਹ ਵੀ ਭੈਣ ਦਾ ਕਮੈਂਟ ਆਇਆ ਸੀ, ਇਸ ਲਈ ਮੈਂ ਦੁਬਾਰੇ ਜੀ ਇਹ ਵੀਡੀਓ ਪਾ ਦਿੱਤੀ ਹੈਗੀ, ਨਹੀਂ ਤਾਂ ਮੈਨੂੰ ਨਾ ਸਮਝਾਉਣਾ ਬਹੁਤ ਔਖਾ ਹੋ ਜਾਂਦਾ ਹੈਗਾ, ਕਈ ਵਾਰੀ ਭੈਣਾਂ ਨੂੰ ਸਮਝ ਘੱਟ ਆਉਂਦੀ ਹੈਗੀ, ਹੈ ਨਾ।
ਲੋ ਜੀ, Salwar ਬਣ ਕੇ ਆਪਣੀ ਰੈਡੀ ਹੈਗੀ। ਇਹ ਆਪਾਂ ਝੋਲੀ ਵਿੱਚੋਂ ਕੱਢ ਕੇ ਬਣਾਈ ਹੈਗੀ। ਲੋ ਜੀ, ਆਪਾਂ Salwar ਪਾ ਕੇ ਦਿਖਾ ਦਿੱਤੀ ਹੈ ਤੁਹਾਨੂੰ, ਮੈਂ ਕਿਹਾ ਫਿਰ ਬਾਅਦ ਚ ਵੀਡੀਓ ਬਣਦੀ ਨੀਗੀ। ਤੁਸੀਂ Salwar ਦੇ ਬਲ ਦੇਖ ਲਓ ਜੀ, ਨਾਲ ਤਾਂ ਚਿੰਤੀ ਦੇ ਨਾਲ ਬਲ ਪੈ ਰਹੇ ਆ ਚੰਗੀ ਤਰ੍ਹਾਂ, ਹਨਾ, ਵਧੀਆ। ਤੇ ਇਸ ਤਰ੍ਹਾਂ ਬੈਕ ਸਾਈਡ ਤੋਂ ਵੀ ਤੁਸੀਂ ਦੇਖ ਲਓ, ਤੇ ਨਾਲ ਬਿਲਕੁਲ ਵੀ ਮੂਹਰੇ ਨਹੀਂ ਡਿੱਗ ਰਹੀ, ਖੜਮੀ ਖੜਮੀ Salwar ਪਈ ਆਪਣੀ ਇਸ ਤਰ੍ਹਾਂ ਜੀ ਦੇਖੋ। ਤੇ ਸਾਰੇ ਬਲ ਚਿੰਤੀ ਦੇ ਨਾਲ ਨੀਚੇ ਤੱਕ ਜਾ ਰਹੇ ਹੈਗੇ, ਹਨਾ। ਆ ਦੇਖੋ ਸਾਰੇ ਦੇ ਸਾਰੇ ਬਲ ਇਸ ਤਰ੍ਹਾਂ। ਤੇ Salwar ਬਣ ਕੇ ਆਪਣੀ ਬਹੁਤ ਵਧੀਆ ਤਿਆਰ ਹੋਈ ਹੈ ਜੀ। ਤੇ Salwar ਤੁਸੀਂ ਦੇਖ ਲਈ ਹੈ ਜੀ, ਤੇ ਆਪਣੇ ਮੂਹਰੋਂ ਵੀ ਬਿਲਕੁਲ ਨਹੀਂ ਡਿੱਗ ਰਹੀ, ਬਲ ਵੀ ਪੂਰੀ ਤਰ੍ਹਾਂ ਹੈ, ਪੂਰੇ ਵਧੀਆ ਪਏ, ਕਿਉਂਕਿ ਖਾਸ ਕਰਕੇ ਜੇ ਆਪਾਂ ਦੂਹਰੇ ਕੁੰਦੇ ਦੀ Salwar ਬਣਾਉਂਦੇ ਆ ਨਾ, ਵੀ ਮਤਲਬ ਝੋਲੀ ਕੱਢ ਕੇ Salwar ਬਣਾਉਂਦੇ ਆ, ਤਾਂ ਫਿਰ ਉਹਦੇ ਬਲ ਥੋੜ੍ਹੇ ਜਿਹੇ ਘੱਟ ਪੈਂਦੇ ਆ। ਝੋਲੀ ਰੱਖਦੇ ਆ ਆਪਾਂ 9 ਇੰਚ ਦੀ ਐਕਸਟਰਾ ਤੇ ਫਿਰ ਬਲ ਪਾਉਣੇ, ਫਿਰ ਉਦੋਂ ਵੀ ਜ਼ਿਆਦਾ Salwar ਭਾਰੀ ਬਣਦੀ ਹੈ। ਪਰ ਜੇ ਆਪਾਂ ਇਸ ਤਰ੍ਹਾਂ ਨੀਚੇ ਤੋਂ ਆਪਾਂ ਜਿਹੜਾ ਆਪਾਂ 6 ਇੰਚ ਦਾ ਤੁਹਾਨੂੰ ਦੱਸਿਆ ਵੀ ਕਾਟ ਪਾਉਣੀ ਹੁੰਦੀ ਹੈਗੀ, ਤੇ ਉਹਦੇ ਨਾਲ ਆਪਣੀ Salwar ਐਦਾਂ ਹੀ ਬਣੂਗੀ ਪੂਰੀ ਸੋਹਣੀ ਜੀ। ਲਓ ਜੀ, ਆਪ ਤੁਹਾਨੂੰ ਆਪਾਂ ਦਿਖਾਉਣੇ ਹੈਗੇ, ਕਿਉਂਕਿ ਮੈਂ ਇਸੇ Salwar ਨੂੰ ਹੀ ਕਰਿਆ ਹੋਇਆ ਸੀ ਸੈੱਟ। ਤੇ ਇਸ ਤਰ੍ਹਾਂ ਆਹ ਪਾਈ ਹੋਈ ਇੱਥੇ ਇਸ ਦੇ ਆਪਾਂ ਕਾਟ। ਜੇ Salwar ਆਪਣੀ ਬਾਈ ਚਾਂਸ ਮੂਹਰੋਂ ਡਿੱਗ ਰਹੀ ਹੈ ਪੌਂਚਿਆਂ ਤੋਂ, ਹਨਾ, ਤੇ ਫਿਰ ਆਪਾਂ ਉਸ ਨੂੰ ਸੈੱਟ ਕਿੱਦਾਂ ਕਰ ਸਕਦੇ ਹੈਗੇ।
ਆਹ Salwar ਹੈਗੀ ਹੈ ਜੀ, ਤੇ ਇਹ ਆਪਣੀ ਜ਼ਿਆਦਾ ਨੀਵੀਂ ਸੀਗੀ ਮੂਹਰੋਂ, ਤੇ ਆਪਾਂ ਇੱਥੇ ਕਾਟ ਪਾਈ ਹੋਈ ਹੈ ਆਹ ਜਗ੍ਹਾ ਤੇ, ਇਹ ਇਸ ਜਗ੍ਹਾ ਤੇ ਦਿਸਦੀ ਹੈ ਨਾ। ਇਹ ਹੈਗੇ ਕਿ ਜਿਵੇਂ ਹੁਣ ਪੌਂਚਾ ਆਪਾਂ ਇੱਥੋਂ ਫੜ ਲਿਆ, ਆਪਣਾ ਮੂਹਰੀ ਫੜ ਲਈ, ਇੱਥੋਂ ਫੜ ਕੇ ਤੇ ਆ ਜਮਾ 1 ਇੰਚ ਦਾ ਫਾਸਲਾ, ਇੱਥੋਂ ਤਾਂ 2 ਇੰਚ ਦਾ ਫਾਸਲਾ ਹੋ ਜਾਂਦਾ, ਉਹ ਤੋਂ ਅਗਾਂਹ ਸਾਈਡ ਤੇ ਆ ਜਾਂਦਾ। ਇਹ ਹੁੰਦਾ ਬਾਲਾ, ਬਾਲੇ ਦੇ ਵਿਚਾਲੜਾ ਹਿੱਸਾ ਹੁੰਦਾ ਜਿਹੜਾ, ਵਿਚਾਲੜੇ ਹਿੱਸੇ ਤੋਂ ਲੈ ਕੇ 1.5 ਇੰਚ ਦੀ ਕਾਟ ਪਾਈ ਹੋਈ ਆਪਾਂ ਇਸ ਤਰ੍ਹਾਂ, ਕਿਉਂਕਿ ਊਂ ਇਹ ਪਤਾ ਨਹੀਂ ਲੱਗਦਾ, ਬਾਲਾ ਵਿੱਚ ਆ ਜਾਂਦੇ ਨਾ ਬਾਲਾਂ ਦੇ ਇਸ ਤਰ੍ਹਾਂ। ਮੈਂ ਤੁਹਾਨੂੰ ਇੱਧਰ ਕਰਕੇ ਦਿਖਾਉਣੀ ਹੈ। ਇਹ ਨਾ ਕਾਟ ਇਸ ਤਰ੍ਹਾਂ ਬਲਾਂ ਦੇ ਵਿੱਚ ਆ ਜਾਂਦੀ ਹੁੰਦੀ ਹੈ ਇਸ ਤਰ੍ਹਾਂ, ਇਸ ਲਈ ਇਹਦਾ ਇੰਨਾ ਪਤਾ ਨਹੀਂ ਲੱਗਦਾ। ਤੇ ਇਹ ਉੱਪਰੋਂ ਹੀ ਲਾਈਨੀ ਹੁੰਦੀ ਹੈ 2 ਇੰਚ ਛੱਡ ਕੇ, ਤੇ ਇੱਥੋਂ ਬਾਲੇ ਦਾ ਜਿਹੜਾ ਆਪਣਾ ਹੁੰਦਾ ਗਾ, ਇਹ ਬਾਲੇ ਦਾ ਹਿੱਸਾ ਲੈ ਕੇ ਉੱਥੋਂ ਤੇ ਇੱਥੋਂ ਆਪਾਂ ਜਿੰਨੀ ਪਾਉਣੀ ਹੈ 1.5 ਇੰਚ ਲੈ ਲਓ ਇਸ ਤਰ੍ਹਾਂ। ਵਿੱਚ ਦਾ ਹਿੱਸਾ ਤੁਹਾਨੂੰ ਦਿਖਾਉਂਦੇ ਆਪਾਂ। ਆਹ ਪਾਈ ਹੋਈ ਹੈ ਜੀ ਆਪਾਂ ਇਸ ਤਰ੍ਹਾਂ, ਤੇ ਉਹ ਤੋਂ ਬਾਅਦ ਘਟਦੇ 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 ਜਿਹੜੀ ਆਪਣੀ ਆਹ ਬਾਲੇ ਦੀ ਹੁੰਦੀ ਹੈ ਕੰਨੀ, ਯਾਨੀ ਕਿ ਸਿਉਣ ਹੁੰਦੀ ਹੈ, ਉੱਥੇ ਐਂਡ ਤੇ ਲਿਆਵੇ ਇਸ ਤਰ੍ਹਾਂ। ਇਹ ਇਸ ਤਰ੍ਹਾਂ ਪਾਉਂਦੇ ਪਾਉਂਦੇ ਇੱਥੇ ਆ ਕੇ ਆਹ ਆਪਾਂ ਥੋੜ੍ਹੀ ਜਿਹੀ ਆਪਣੀ ਜਿੰਨੀ ਕੁ ਆਪਣੀ ਜ਼ਰੂਰਤ ਸੀ ਇੱਥੋਂ, ਪਰ ਜਿੰਨੀ ਆਪਾਂ ਨੀਵੀਂ ਹੈਗੀ ਮੂੰਹ ਨੂੰ ਡਿੱਗ ਰਹੀ ਹੈ ਉਨੀ ਪਾ ਸਕਦੇ ਹਾਂ। ਉਹ ਤੋਂ ਬਾਅਦ ਫੇਰ ਆਪਾਂ ਜਾਂ ਆਉਂਦੇ ਆਉਂਦੇ ਇਸ ਤਰ੍ਹਾਂ ਨਾ ਤੇ ਕੰਨੀ ਤੇ ਆਉਂਦੇ ਆਉਂਦੇ ਜਮਾਂ ਕੰਨੀ ਤੇ ਲਿਆਵੇ, ਇਸ ਤਰ੍ਹਾਂ ਪੈ ਜਾਂਦੀ ਹੁੰਦੀ ਹੈ ਜੀ। ਤੇ ਫਿਰ ਪਤਾ ਵੀ ਨਹੀਂ ਲੱਗਦਾ ਇਸ ਤਰ੍ਹਾਂ, ਕਿਉਂਕਿ ਇਹ ਆਪ ਉੱਪਰ ਆ ਜਾਂਦੇ ਨੇ ਬਲਾਂ ਦੇ। ਤੇ ਇਸ ਤਰ੍ਹਾਂ ਮੇਰੀਆਂ ਭੈਣਾਂ ਜਦੋਂ Salwar ਮੂਹਰ ਨੂੰ ਡਿੱਗਦੀ ਹੁੰਦੀ ਹੈ ਨਾ, ਤੇ ਇਸ ਤਰ੍ਹਾਂ ਬਾਲਿਆਂ ਦੇ ਉੱਪਰ ਵਿੱਚ ਆ ਜਾਂਦੀ ਹੁੰਦੀ ਹੈ ਬਾਲਿਆਂ ਦੇ, ਪਤਾ ਨਹੀਂ ਲੱਗਦਾ ਇਸਦਾ ਹੁੰਦਾ ਆਪਾਂ ਨੂੰ ਇਸਦਾ ਵੀ ਸਿਉਣ ਦਾ, ਹੈ ਨਾ। ਤੇ ਜਾਂ ਫਿਰ ਆਪਾਂ ਪੇਟੀ ਦੇ ਵਿੱਚ ਪਾ ਸਕਦੇ ਹਾਂ। ਜੇ ਪੇਟੀ ਆਪਣੇ ਪਹਿਲਾਂ ਛੋਟੀ ਹੋਵੇ ਬੈਲਟ ਤਾਂ ਫਿਰ ਤਾਂ ਨਹੀਂ ਪੈਂਦੀ, ਤੇ ਨਹੀਂ ਫਿਰ ਆਹ ਕੰਨੀ ਹੁੰਦੀ ਹੈ ਜਿਹੜੀ, ਇਸ ਕੰਨੀ ਤੋਂ ਲੈ ਕੇ ਇੱਥੋਂ ਲੈ ਕੇ ਇੰਨੀ ਕੁ ਹੁੰਦੀ ਹੈ ਕਿ ਆਹ ਬਾਲ ਹੁੰਦੇ ਜਿਹੜੇ ਬਲਾਂ ਦੇ, ਤੇ ਇਸ ਕੰਨੀ ਤੋਂ ਲੈ ਕੇ ਤੇ ਇਹ ਵੀ ਐਂ ਪਊਗੀ ਇਸ ਤਰ੍ਹਾਂ, ਜਿਵੇਂ ਵੀ ਹੁਣ ਆਪਾਂ ਇਸ ਤਰ੍ਹਾਂ ਵਿਚਲੇ ਪਾਸੋਂ ਆਪਾਂ ਲੱਗੇ, ਕਿਉਂਕਿ ਮੇਰੀ ਇਹ Salwar ਜ਼ਿਆਦਾ ਨੀਵੀਂ ਸੀ, ਇਸ ਲਈ ਮੈਂ ਆਹ ਦੇਖੋ ਇੱਥੇ ਪਾਈ ਹੋਈ ਹੈ। ਆਹ ਆਪਣਾ ਨੇਪਾ ਹੋ ਗਿਆ ਤੇ ਇਸ ਜਗ੍ਹਾ ਤੇ ਪਾਈ ਹੋਈ ਹੈ, ਪਰ ਮੈਂ ਸਾਰੀ ਦੀ ਪਾਈ ਸੀਗੀ, Salwar ਮੇਰੀ ਜ਼ਿਆਦਾ ਨੀਵੀਂ ਸੀਗੀ ਇਹ। ਤੇ ਪਰ ਜੇ ਆਪਾਂ ਪਾਉਣੀ ਹੋਵੇ ਤਾਂ ਇਹ ਉੱਦਾਂ ਹੀ ਪਾਉਣੀ ਹੁੰਦੀ ਹੈ, ਬਲਾਂ ਤੋਂ ਲੈ ਕੇ ਕੰਨੀ ਤੋਂ ਲੈ ਕੇ ਇੰਨੇ ਹਿੱਸੇ ਦੇ ਵਿੱਚ, ਤੇ ਉਵੇਂ ਗਲਾਈ ਦੇ ਹਿਸਾਬ ਨਾਲ ਇਸ ਤਰ੍ਹਾਂ ਆਪਣੀ Salwar ਬਿਲਕੁਲ ਪਰਫੈਕਟ ਬਣ ਜੂਗੀ। ਜੇ Salwar ਦਾ ਮਗਰ ਜ਼ਿਆਦਾ ਘੇਰਾ ਹੋ ਗਿਆ ਤਾਂ ਤੁਹਾਨੂੰ ਹੁਣ ਕਾਟ ਦੱਸੀਏ ਵੀ ਜਦੋਂ Salwar ਬਣ ਜੇ, ਬਣੀ ਹੋਈ Salwar ਦੀ ਵੀ ਜਿਹੜੀ ਆਹ ਚੀਜ਼ ਹੁੰਦੀ ਹੈਗੀ ਇੱਥੋਂ ਇਹਨੂੰ ਉਧੇੜ ਲਵੇ, ਆਹ ਸਿਉਣ ਹੁੰਦੀ ਹੈ ਜਿਹੜੀ, ਇਹਨੂੰ ਉਧੇੜ ਲਵੇ, ਉਧੇੜ ਕੇ ਤੇ ਉਨੀ ਕੱਟ ਕਰ ਲਵੇ, ਹੈ ਨਾ। ਜਿਵੇਂ ਆਪਾਂ ਤੁਹਾਨੂੰ ਦੱਸਿਓ ਉਸ ਤਰ੍ਹਾਂ ਕੱਟ ਕਰਕੇ ਐਂਚੀ ਟੇਪ ਦੇ ਹਿਸਾਬ ਦੇ ਨਾਲ ਐਂਚੀ ਟੇਪ ਲੈ ਕੇ ਨਾ ਤੇ ਉਸ ਦੇ ਨਾਲ ਕੱਟ ਕੇ ਤੇ ਆਪਣੀ Salwar ਵਧੀਆ ਬਣ ਜਾਂਦੀ। ਕਿਉਂਕਿ ਮੈਂ Salwar ਵੀ ਜ਼ਿਆਦਾ ਸੀਗੀ ਆਪਣੀ, ਇਹ ਇੱਥੋਂ ਇਹ ਮੈਂ ਸਾਰੀ ਕਰੀ ਹੋਈ ਹੈ, ਠੀਕ ਆ। ਦੇਖੋ ਜੀ ਆ ਤੁਸੀਂ ਆ ਘੇਰਾ ਦੇਖੋ Salwar ਦਾ, ਇੱਥੋਂ ਐਡਾ ਵੱਡਾ ਹੈ, ਪਰ ਮੈਂ ਇੰਨੀ ਕੁ ਕਰੀ ਸੀਗੀ, ਇੰਨੀ ਕੁ ਕਾਟ ਪਾਈ ਸੀਗੀ, ਉਸ ਤੋਂ ਬਾਅਦ ਬਾਕੀ ਘੇਰਾ ਛੱਡ ਦਿੱਤਾ ਸੀਗਾ। ਤੇ ਇਸ ਤਰ੍ਹਾਂ Salwar ਜੇ ਨਹੀਂ ਸਮਝ ਆਈ ਦੁਬਾਰੇ ਕਮੈਂਟ ਕਰਕੇ ਪੁੱਛ ਸਕਦੀਆਂ ਮੇਰੀਆਂ ਭੈਣਾਂ, ਜਾਂ ਕੋਈ ਪਹਿਲੀ ਵਾਰ ਬੱਚੀ ਸਿਉਂ ਰਹੀ ਹੈ ਜਾਂ ਕੋਈ ਭੈਣ ਪਹਿਲੀ ਵਾਰ ਸਿਉਂ ਰਹੀ ਹੈ, ਉਹਨਾਂ ਲਈ ਇਹ ਕੰਮ ਦੀਆਂ ਚੀਜ਼ਾਂ ਹੈਗੀਆਂ ਜੀ। ਜਿਹੜੀਆਂ ਪਹਿਲਾਂ ਹੀ ਟੇਲਰ ਦੀਆਂ ਹੈਗੀਆਂ ਉਹਨਾਂ ਦੀ ਤਾਂ ਚੱਲ ਗੱਲ ਵੱਖਰੀ ਹੁੰਦੀ ਹੈ, ਹੈ ਨਾ, ਉਹਨਾਂ ਤੋਂ ਤਾਂ ਆਪਣੇ ਵਰਗੀਆਂ ਸਿੱਖਦੀਆਂ ਹੈਗੀਆਂ, ਦੇਖ ਦੇਖ ਵੀਡੀਓ ਵੀ ਕਿੱਦਾਂ ਕੀ ਕਰਦੀਆਂ, ਕਿੱਦਾਂ ਕਿਵੇਂ, ਹੈ ਨਾ, ਉਹ ਸਾਰਾ ਕੁਛ ਆਪਾਂ ਨੂੰ ਸਿੱਖਣਾ ਪੈਂਦਾ। ਪਰ ਮੇਰੀਆਂ ਭੈਣਾਂ ਕੋਈ ਅਣਜਾਣ ਹੈ, ਪਹਿਲੀ ਵਾਰ ਕੱਪੜੇ ਸਿਉਂ ਰਹੀਆਂ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਗੀਆਂ ਤਾਂ Salwar ਬਹੁਤ ਹੀ ਵਧੀਆ ਬਣਦੀ ਹੈ। ਮੈਥੋਂ ਵੀ ਕਮੀਜ਼ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਸੀਗੀ, ਪਤਾ ਨਹੀਂ ਤਾਂ ਨਜ਼ਰ ਨੁਜ਼ਰ ਲੱਗੀ ਸੀਗੀ ਕਿਵੇਂ ਕੁਛ, ਤੇ ਫਿਰ ਮੈਂ ਵੀ ਐਤਕੀ ਭੈਣ ਤੋਂ ਸਿੱਖ ਕੇ ਆਈ ਸੀਗੀ। ਸਲਵਾਰਾਂ ਮੈਂ ਸਾਰੀਆਂ ਬਹੁਤ ਵਧੀਆ ਸਿਉਂ ਲੈਂਦੀ ਹਾਂ ਜੀ। ਚਲੋ ਜੀ, ਫਿਰ ਮਿਲਦੇ ਕਿਸੇ ਨਈ ਵੀਡੀਓ ਦੇ ਨਾਲ, ਕਿਉਂਕਿ ਮੈਂ ਪਹਿਲਾਂ ਐਂਡ ਕਰ ਦਿੱਤਾ ਸੀਗਾ, ਪਰ ਮੈਂ ਕਿਹਾ ਮੈਂ Salwar ਇੱਕ ਵਾਰੀ ਦਿਖਾਈ ਦੇਵਾਂ, ਇੱਕ ਵਾਰੀ ਰਿਵਿਊ ਦੇ ਦੇਵਾਂ, ਫਿਰ ਬਾਅਦ 'ਚ ਬਾਰ-ਬਾਰ ਨਹੀਂ ਜੀ ਫਿਰ ਲੋਟ ਆਉਂਦਾ, ਹੈ ਨਾ। ਵੈਸੇ ਮੈਂ ਵੀਡੀਓ the and ਕਰ ਦਿੱਤਾ ਸੀਗਾ ਜੀ, ਪਰ ਮੈਂ ਕਿਹਾ ਇੱਕ ਵਾਰੀ Salwar ਆਪਾਂ ਦਿਖਾਈ ਦਿੰਦੇ ਹਾਂ ਨਾ, ਇਹਦਾ ਰਿਵਿਊ ਦੇ ਹੀ ਦਿੰਦੇ ਵੀ ਕਿੱਦਾਂ ਦੀ ਬਣੀ ਹੈਗੀ। ਤੇ ਉਧਰ ਮੇਰਾ ਖਿੰਡਿਆ ਹੁਣ ਸਾਰਾ ਕੱਪੜਿਆਂ ਦਾ ਬੈੱਡ ਦੇ ਉੱਤੇ ਖਿੰਡਿਆ ਪਿਆ ਹੈਗਾ, ਨਾਲ ਤਾਂ ਉਹਨੂੰ ਸੈੱਟ ਕਰਦੀ ਹੈਗੀ ਤੇ ਨਾਲ ਕਮੀਜ਼ ਸਿਉਣੀ ਹੈਗੀ ਆਪਾਂ। ਤੇ ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜੇ ਕੋਈ ਪਹਿਲੀ ਵਾਰ ਚੈਨਲ ਤੇ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਫਿਰ ਮਿਲਦੇ ਹਾਂ ਕਿਸੇ ਨਈ ਵੀਡੀਓ ਦੇ ਨਾਲ, ਤੇ ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।